ਮਹਿਮਾ ਸਾਧੂ ਸੰਗ ਕੀ, ਸੁਨੋ ਮੇਰੇ ਮੀਤਾ। ਮੈਲ ਕੋਈ ਕੁਟ ਅਗਨ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ, ਸੁਨੋ ਮੇਰੇ ਮੀਤਾ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਕੀ ਪਿਆਰੀ ਸਾਧ ਸੰਗਤ ਜੀ, ਕੁਦਰਤ ਗਿਆਨ ਚੈਨਲ ਵਿੱਚ ਆਪ ਸਭ ਜੀ ਦਾ ਬਹੁਤ ਜ਼ਿਆਦਾ ਸਵਾਗਤ ਹੈ। ਸੰਗਤ ਜੀ, ਜਿਸ ਤਰ੍ਹਾਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਹਰ ਰੋਜ਼ ਆਪ ਜੀ ਦੇ ਨਾਲ ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ, ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਅਤੇ ਸਿੱਖ ਗੁਰੂਆਂ ਦੇ ਜੀਵਨ ਦੇ ਸੰਬੰਧਿਤ ਅਸੀਂ ਸਾਖੀਆਂ ਸਾਂਝੀਆਂ ਕਰਦੇ ਹਾਂ। ਸੋ ਸੰਗਤ ਜੀ, ਅੱਜ ਤੁਸੀਂ ਸਰਵਣ ਕਰੋਗੇ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਜੀ ਦੇ ਜੀਵਨ ਨਾਲ ਸੰਬੰਧਿਤ ਸਾਖੀ ਪਿੰਡ ਮੱਲੇਆਣੇ ਤੋਂ, ਤੇ ਗੁਰਬਾਣੀ ਦੀ ਤੁਕ ਹੈ, ਅਨਿਕ ਭਾਂਤ ਕਰ ਸੇਵਾ ਕਰੀਏ। ਸੰਗਤ ਜੀ, ਜਿਹੜੇ ਵੀ ਵੀਰ ਜਾਂ ਭੈਣ ਪਹਿਲੀ ਵਾਰ ਕੁਦਰਤ ਗਿਆਨ ਚੈਨਲ ਤੇ ਆਏ ਹਨ, ਉਹਨਾਂ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਹੈ ਕਿ ਉਹ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ, ਸਾਖੀ ਨੂੰ ਧਿਆਨ ਨਾਲ ਸਰਵਣ ਕਰਿਓ ਅਤੇ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ, ਲਾਈਕ ਜ਼ਰੂਰ ਕਰਿਓ ਤੇ ਕਮੈਂਟ ਵਿੱਚ ਵਾਹਿਗੁਰੂ ਜੀ ਲਿਖਣਾ ਨਾ ਭੁੱਲਿਓ। ਸੋ ਸੰਗਤ ਜੀ, ਆਪਾਂ ਸਾਖੀ ਸ਼ੁਰੂ ਕਰਦੇ ਹਾਂ। ਨਾਨਕਸਰ ਬੜੇ ਜ਼ੋਰ ਦੀ ਸੇਵਾ ਚੱਲ ਰਹੀ ਸੀ। ਪਿੰਡ ਮੱਲੇਆਣੇ ਦੇ ਚਾਰ ਪੰਜ ਬੜੇ ਨਰੋਏ ਲੜਕਿਆਂ ਨੇ ਰਾਏ ਕੀਤੀ ਕਿ ਹੁਣ ਤਾਂ ਆਪਣੀ ਉਮਰ ਹੈ, ਚਲੋ ਸੇਵਾ ਕਰਕੇ ਗੁਰੂ ਜੀ ਤੋਂ ਲਾਹਾ ਖੱਟੀਏ। ਇਸ ਤਰ੍ਹਾਂ ਰਾਏ ਕਰਕੇ ਭਾਈ ਜੋਗਿੰਦਰ ਸਿੰਘ, ਪਿਤਾ ਸਰਦਾਰ ਸੌਦਾਗਰ ਸਿੰਘ ਜੀ, ਭਾਈ ਗੁਰਮੁਖ ਸਿੰਘ ਜੀ, ਭੋਲਾ ਅਤੇ ਤਿੰਨ ਚਾਰ ਨਾਲ ਹੋਰ ਲੜਕੇ ਸਾਰੇ ਰਲ ਕੇ ਨਾਨਕਸਰ ਪਹੁੰਚੇ। ਬਾਬਾ ਜੀ ਦੇ ਹਜ਼ੂਰੀਏ ਸੇਵਾਦਾਰ ਨੂੰ ਬੇਨਤੀ ਕੀਤੀ ਕਿ ਸਾਨੂੰ ਵੀ ਕੋਈ ਸੇਵਾ ਬਖਸ਼ੋ, ਤਾਂ ਹਜ਼ੂਰੀਏ ਨੇ ਹੁਕਮ ਕੀਤਾ ਕਿ ਜਾਓ, ਝਾੜੂ ਮਾਰ ਕੇ ਸਾਰੇ ਸਫਾਈ ਕਰੋ। ਤਾਂ ਇਹਨਾਂ ਨੇ ਸਾਰਾ ਦਿਨ ਝਾੜੂ ਮਾਰ ਕੇ ਸੇਵਾ ਕੀਤੀ। ਸ਼ਾਮ ਨੂੰ ਬਾਬਾ ਜੀ ਦੇ ਹਜ਼ੂਰੀ ਸੇਵਾਦਾਰ ਨੂੰ ਕਹਿੰਦੇ, ਇਹ ਤਾਂ ਸੌਖੀ ਜਿਹੀ ਸੇਵਾ ਹੈ, ਝਾੜੂ ਤਾਂ ਬੁੜੀਆਂ ਮਾਈਆਂ ਵੀ ਮਾਰ ਸਕਦੀਆਂ ਹਨ, ਸਾਨੂੰ ਕੋਈ ਕਰੜੀ ਜਿਹੀ ਸੇਵਾ ਦਿਓ। ਫਿਰ ਹਜ਼ੂਰੀ ਸੇਵਾਦਾਰ ਨੇ ਹੁਕਮ ਕੀਤਾ ਕਿ ਜੋ ਪੱਥਰ ਲੱਗ ਰਿਹਾ ਹੈ, ਇਹ ਵੱਟਿਆਂ ਮਾਰ ਮਾਰ ਕੇ ਰਗੜੋ, ਕਿਉਂਕਿ ਇਸ ਸਮੇਂ ਪੱਥਰ ਰਗੜਨ ਵਾਲੀਆਂ ਮਸ਼ੀਨਾਂ ਨਹੀਂ ਸਨ। ਇਸ ਕਰਕੇ ਪੱਥਰ ਦੀ ਰਗੜਾਈ ਹੱਥਾਂ ਨਾਲ ਵੱਟਿਆਂ ਨੂੰ ਲੈ ਕੇ ਕੀਤੀ ਜਾਂਦੀ ਸੀ। ਸੋ ਇਹਨਾਂ ਨੇ ਸਾਰਾ ਦਿਨ ਬੈਠ ਕੇ ਵੱਟਿਆਂ ਨਾਲ ਪੱਥਰ ਰਗੜਨ ਦੀ ਸੇਵਾ ਕੀਤੀ। ਸੰਗਤ ਜੀ, ਸ਼ਾਮ ਨੂੰ ਫਿਰ ਹਜ਼ੂਰੀਏ ਨੂੰ ਕਹਿਣ ਲੱਗੇ, ਇਹ ਸੇਵਾ ਤਾਂ ਛਾਵੇਂ ਬੈਠ ਕੇ ਹੋਰ ਬੁੱਢੇ ਬੁਖਾਰੇ ਨਰਮ ਬੰਦੇ ਵੀ ਕਰ ਸਕਦੇ ਹਨ, ਸਾਨੂੰ ਤਾਂ ਕੋਈ ਸਖਤ ਤੇ ਜ਼ੋਰ ਵਾਲੀ ਸੇਵਾ ਦਿਓ, ਕਿਉਂਕਿ ਅਸੀਂ ਕੁਝ ਦਿਨ ਇੱਥੇ ਰਹਿ ਕੇ ਸੇਵਾ ਕਰਨੀ ਹੈ। ਫਿਰ ਹਜੂਰੀਆ ਕਹਿਣ ਲੱਗਾ, ਤੁਸੀਂ ਫਿਰ ਇਉਂ ਕਰੋ, ਟਰੱਕ 'ਤੇ ਭੱਠੇ ਤੋਂ ਇੱਟਾਂ ਆਉਣੀਆਂ ਹਨ, ਇੱਟਾਂ ਭਰ ਕੇ ਲਿਆਓ ਅਤੇ ਛੇਤੀ ਛੇਤੀ ਜ਼ੋਰ ਲਾ ਕੇ ਲਾਹਿਆ ਵੀ ਕਰੋ। ਜਦੋਂ ਫਿਰ ਇੱਧਰੋਂ ਵਿਹਲ ਮਿਲੇ ਤਾਂ ਟਰਾਲੀਆਂ ਨਾਲ ਮਿੱਟੀ ਦੀ ਭਰਤ ਪੈ ਰਹੀ ਹੈ, ਇਹ ਵੀ ਭਰ ਕੇ ਲਿਆਇਆ ਕਰੋ। ਤਾਂ ਉਹ ਬੜੇ ਖੁਸ਼ ਹੋਏ ਅਤੇ ਇੱਟਾਂ ਵਾਲੇ ਟਰੱਕ ਨਾਲ ਸੇਵਾ ਕਰਨ ਲੱਗੇ। ਸੰਗਤ ਜੀ, ਇਸ ਤਰ੍ਹਾਂ ਕੁਝ ਦਿਨ ਬੜੇ ਜ਼ੋਰ ਨਾਲ ਸੇਵਾ ਕੀਤੀ। ਤਾਂ ਹੁਣ ਭਾਈ ਗੁਰਮੁਖ ਸਿੰਘ, ਜਿਹਦਾ ਕਿ ਛੋਟਾ ਨਾਮ ਭੋਲਾ ਹੈ, ਉਹ ਕਹਿਣ ਲੱਗਾ, ਭਰਾਵੋ, ਮੈਂ ਤਾਂ ਔਖਾ ਹੋ ਗਿਆ ਹਾਂ, ਕੱਲ੍ਹ ਨੂੰ ਪਿੰਡ ਨੂੰ ਚਲੇ ਜਾਣਾ ਹੈ। ਮੈਂ ਤਾਂ ਪਿੰਡ ਰੱਜ ਕੇ ਚਾਹ ਪੀ ਕੇ ਕੰਮ ਕਰਦਾ ਹਾਂ, ਇੱਥੇ ਤਾਂ ਬਾਬਾ ਜੀ ਚਾਹ ਬਣਨ ਹੀ ਨਹੀਂ ਦਿੰਦੇ, ਮੇਰਾ ਤਾਂ ਇੱਥੇ ਘਰ ਪੂਰਾ ਨਹੀਂ ਹੁੰਦਾ। ਭਾਈ ਜੋਗਿੰਦਰ ਸਿੰਘ ਅਤੇ ਨਾਲ ਦੇ ਸਿੰਘ ਕਹਿਣ ਲੱਗੇ, ਦੁੱਧ ਤਾਂ ਇੱਥੇ ਆਮ ਪੀਣ ਨੂੰ ਮਿਲਦਾ ਹੈ, ਆਪਾਂ ਦਿਨ 'ਚ ਕਈ ਵਾਰ ਰੱਜ ਕੇ ਦੁੱਧ ਪੀਂਦੇ ਹਾਂ, ਚਾਹ ਕਿਤੇ ਦੁੱਧ ਨਾਲੋਂ ਚੰਗੀ ਹੈ? ਗੁਰਮੁਖ ਸਿੰਘ ਕਹਿੰਦਾ, ਮੇਰਾ ਤਾਂ ਚਾਹ ਬਿਨਾਂ ਨਹੀਂ ਸਰਦਾ। ਬਾਬਾ ਈਸ਼ਰ ਸਿੰਘ ਜੀ ਨਿੱਤ ਬਚਨ ਕਰਦੇ ਹਨ ਕਿ ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਮੈਂ ਤਾਂ ਚਾਹ ਮੰਗਦਾ ਹਾਂ, ਇਹ ਮੈਨੂੰ ਮਿਲਦੀ ਨਹੀਂ, ਹੋਰ ਕੀ ਦੇਵੇਗਾ? ਤਾਂ ਜੋਗਿੰਦਰ ਸਿੰਘ ਕਹਿੰਦਾ, ਕਿਉਂ ਘਬਰਾਉਣਾ ਹੈ, ਮਾਲਕ ਆਪ ਕਿਰਪਾ ਕਰਦੇ ਹਨ, ਤਕੜਾ ਹੋ, ਧੀਰਜ ਰੱਖ, ਹਜੇ ਘਰੇ ਨਹੀਂ ਜਾਣਾ। ਗੁਰਮੁਖ ਸਿੰਘ ਕਹਿੰਦਾ, ਮੈਂ ਤਾਂ 5 ਦਿਨ ਸਮਾਂ ਲੰਘਾਇਆ ਹੈ, ਮੈਂ ਹੁਣ ਧੀਰਜ ਨਹੀਂ ਰਹਿੰਦਾ, ਮੇਰਾ ਕੋਈ ਚਾਹ ਦਾ ਇੰਤਜ਼ਾਮ ਕਰੋ, ਨਹੀਂ ਤਾਂ ਮੈਂ ਕੱਲ੍ਹ ਨੂੰ ਚਲੇ ਜਾਣਾ ਹੈ। ਇਸ ਤਰ੍ਹਾਂ ਗੱਲਾਂ ਕਰਦੇ ਕਰਦੇ ਰਾਤ ਨੂੰ 10 ਵੱਜ ਗਏ ਅਤੇ ਸਾਰੇ ਪੈ ਗਏ। ਸੰਗਤ ਜੀ, ਇਹਨਾਂ ਕੋਲ ਹੋਰ ਕੋਈ ਵੀ ਨਹੀਂ ਸੀ। ਜਿਸ ਵੇਲੇ ਸਵੇਰੇ 4 ਵਜੇ ਉੱਠ ਕੇ ਇਸ਼ਨਾਨ ਕਰਕੇ ਵਾਹਿਗੁਰੂ ਵਾਹਿਗੁਰੂ ਜਾਪ ਕਰਨ ਬੈਠੇ ਤਾਂ ਮਾਲਕ ਦੀ ਐਸੀ ਲੀਲਾ ਵਰਤੀ, ਇੱਕ ਬੀਬੀ ਨੇ ਵੱਡੀ ਸਾਰੀ ਚਾਹ ਦੀ ਕੈਨੀ ਭਰੀ ਹੋਈ ਭਾਈ ਗੁਰਮੁਖ ਸਿੰਘ ਭੋਲੇ ਦੇ ਮੂਹਰੇ ਆ ਰੱਖੀ। ਕਹਿਣ ਲੱਗੀ, ਵੀਰ ਜੀ, ਪਹਿਲਾਂ ਗਰਮ ਗਰਮ ਚਾਹ ਛਕੋ, ਫਿਰ ਨਿਤਨੇਮ ਕਰ ਲਿਓ। ਇਹ ਸਾਰੇ ਬੜੇ ਹੈਰਾਨ ਹੋ ਕੇ ਕਹਿਣ ਲੱਗੇ, ਬੀਬਾ ਜੀ, ਬਾਬਾ ਜੀ ਤਾਂ ਚਾਹ ਇੱਥੇ ਬਣਨ ਨਹੀਂ ਦਿੰਦੇ, ਤੂੰ ਚਾਹ ਕਿੱਥੋਂ ਬਣਾ ਲਿਆਂਦੀ ਹੈ? ਮੇਰੇ ਮਨ ਵਿੱਚ ਫੁਰਨਾ ਬਣਿਆ ਕਿ ਸੇਵਾ ਬੜੇ ਜ਼ੋਰ ਨਾਲ ਚੱਲ ਰਹੀ ਹੈ, ਕਈ ਵੀਰ ਚਾਹ ਪੀਣ ਵਾਲੇ ਹੁੰਦੇ ਹਨ, ਇੱਥੇ ਚਾਹ ਬਣਦੀ ਨਹੀਂ, ਜਿਸ ਕਰਕੇ ਆਪ ਦੇ ਘਰੋਂ ਚਾਹ ਬਣਾ ਕੇ ਲਿਆਈ ਹਾਂ। ਜਿਹੜਾ ਕਿ ਬੀਬੀ ਜੀ ਨੇ ਉਸ ਨੂੰ ਉੱਤਰ ਦਿੱਤਾ, ਸੋ ਚਾਹ ਠੰਡੀ ਨਾ ਹੋ ਜਾਵੇ, ਤੁਸੀਂ ਪਹਿਲਾਂ ਗਰਮ ਗਰਮ ਚਾਹ ਛਕੋ, ਫਿਰ ਆਪਣਾ ਨਿਤਨੇਮ ਕਰ ਲਿਓ। ਇੰਨਾ ਕਹਿ ਕੇ ਵੱਡਾ ਸਾਰਾ ਕੌਲਾ ਚਾਹ ਦਾ ਭਰ ਕੇ ਗੁਰਮੁਖ ਸਿੰਘ ਭੋਲੇ ਦੇ ਮੂਹਰੇ ਧਰ ਕੇ ਕਹਿਣ ਲੱਗੀ, ਲਓ ਵੀਰ ਜੀ, ਪਹਿਲਾਂ ਤੁਸੀਂ ਛਕੋ, ਦੂਜੇ ਫਿਰ ਛਕ ਲੈਣਗੇ। ਤਾਂ ਇਹ ਕੌਤਕ ਵੇਖ ਕੇ ਸਾਰੇ ਹੈਰਾਨ ਹੋ ਗਏ।
ਭਾਈ ਜੋਗਿੰਦਰ ਸਿੰਘ ਕਹਿਣ ਲੱਗਾ, ਝੱਲਿਆ, ਰਾਤ ਕਹਿੰਦਾ ਸੀ ਚਾਹ ਪੀਣੀ ਹੈ, ਚਾਹ ਪੀਣੀ ਹੈ, ਹੁਣ ਚੱਕ ਲੈ, ਰੱਜ ਕੇ ਚਾਹ ਪੀ ਲੈ। ਭੋਲੇ ਨੇ ਚੱਕ ਕੇ ਚਾਹ ਪੀ ਲਈ। ਚਾਹ ਪੀ ਕੇ ਕਹਿੰਦਾ, ਅੱਜ ਤਾਂ ਬੜਾ ਹੀ ਆਨੰਦ ਆਇਆ, ਕਈ ਦਿਨ ਦਾ ਥਕੇਵਾਂ ਉਤਰ ਗਿਆ। ਤਾਂ ਭਾਈ ਜੋਗਿੰਦਰ ਸਿੰਘ ਕਹਿੰਦਾ, ਭੋਲਿਆ, ਤੂੰ ਤਾਂ ਨੇੜੇ ਚਾਹ ਦੇ ਖੜ੍ਹ ਗਿਆ, ਜੇ ਤੂੰ ਕੋਈ ਹੋਰ ਵੱਡੀ ਮੰਗ ਮੰਗ ਲੈਂਦਾ ਤਾਂ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ ਗਰੀਬ ਨਵਾਜ ਨੇ ਤੇਰੀ ਉਹ ਵੀ ਮੰਗ ਪੂਰੀ ਕਰ ਦੇਣੀ ਸੀ। ਭੋਲਾ ਕਹਿੰਦਾ, ਮੈਨੂੰ ਤਾਂ ਚਾਹ ਦੀ ਹੀ ਲੋੜ ਹੈ, ਮੈਨੂੰ ਚਾਹ ਮਿਲ ਗਈ, ਵੱਡੀ ਮੰਗ ਮੰਗ ਕੇ ਤੂੰ ਬਿਰਲਾ ਬਣ ਜਾ। ਤਾਂ ਭਾਈ ਜੋਗਿੰਦਰ ਸਿੰਘ ਕਹਿੰਦਾ, ਇਹ ਕਿਹੜੀ ਵੱਡੀ ਗੱਲ ਹੈ, ਇਹ ਤਾਂ ਗੁਰੂ ਨਾਨਕ ਦਾ ਘਰ ਹੈ, ਜੇ ਬਾਬਾ ਜੀ ਕਿਰਪਾ ਕਰਨ ਤਾਂ ਸਭ ਕੁਝ ਹੋ ਸਕਦਾ ਹੈ, ਬਿਰਲਾ ਵੀ ਤਾਂ ਮਾਲਕ ਦਾ ਹੀ ਬਣਾਇਆ ਬਣਿਆ ਹੈ। ਇਸ ਤਰ੍ਹਾਂ ਸਾਰੇ ਹੀ ਹੱਸ ਕੇ ਗੱਲਾਂ ਕਰਦੇ ਰਹੇ, ਪਰ ਸਭ ਦੇ ਮਨ ਵਿੱਚ ਸ਼ਰਧਾ ਬੱਝ ਗਈ ਕਿ ਬਾਬਾ ਜੀ ਨੇ ਕਿਹੋ ਜਿਹਾ ਕੌਤਕ ਦਿਖਾਇਆ। ਕੁਝ ਦਿਨ ਸੇਵਾ ਕਰਕੇ ਬਾਬਾ ਜੀ ਤੋਂ ਆਗਿਆ ਲੈ ਕੇ ਸਾਰੇ ਵਾਪਸ ਆਪਣੇ ਪਿੰਡ ਮੱਲੇਆਣੇ ਆ ਗਏ। ਭਾਈ ਜੋਗਿੰਦਰ ਸਿੰਘ ਆਪਣੇ ਪਿਤਾ ਸਰਦਾਰ ਸੌਦਾਗਰ ਸਿੰਘ ਨੂੰ ਅਤੇ ਪਰਿਵਾਰ ਨੂੰ ਸਾਰੀਆਂ ਗੱਲਾਂ ਦੱਸੀਆਂ ਕਿ ਬਾਬਾ ਜੀ ਦੇ ਘਰ ਦੇ ਕੌਤਕ ਬੜੇ ਹੀ ਨਿਆਰੇ ਹਨ ਅਤੇ ਬਾਬਾ ਜੀ ਬੜੇ ਅੰਤਰਜਾਮੀ ਹਨ। ਇਸ ਤਰ੍ਹਾਂ ਬਾਬਾ ਜੀ ਦੀ ਉਪਮਾ ਸੁਣ ਕੇ ਸਾਰੇ ਹੀ ਪਰਿਵਾਰ ਦੀ ਸ਼ਰਧਾ ਬੱਝ ਗਈ। ਸੰਗਤ ਜੀ, ਇਹ ਸਾਰਾ ਹੀ ਪਰਿਵਾਰ ਬੜੀ ਸ਼ਰਧਾ ਨਾਲ ਬਾਬਾ ਜੀ ਦੀ ਸੰਗਤ ਕਰਦਾ ਰਿਹਾ। ਇਹ ਪਰਿਵਾਰ 'ਤੇ ਮਾਲਕ ਦੀ ਕਿਰਪਾ ਹੋਈ, ਫਸਲ ਬੜੀ ਜ਼ਿਆਦਾ ਹੋਣ ਲੱਗੀ। ਘਰ ਵਿੱਚ ਪਸ਼ੂ ਡੰਗਰ ਬੰਦਿਆਂ ਦਾ ਵਾਧਾ ਹੋ ਗਿਆ, ਜ਼ਮੀਨਾਂ ਖਰੀਦ ਲਈਆਂ, ਘਰ ਵਿੱਚ ਕਈ ਟਰੈਕਟਰ, ਕੰਬਾਈਨ, ਗੱਡੀਆਂ ਆ ਗਈਆਂ। ਕਈ ਮੈਂਬਰ ਬਾਹਰਲੇ ਦੇਸ਼ ਵਿੱਚ ਵੀ ਚਲੇ ਗਏ, ਬਾਹਰੋਂ ਪੈਸੇ ਭੇਜਣ ਲੱਗੇ। ਇੱਧਰ ਜ਼ਮੀਨ 'ਚੋਂ ਆਮਦਨ ਹੋਣ ਲੱਗੀ। ਇਹਨਾਂ ਦੇ ਘਰ ਵਿੱਚ ਰੌਣਕਾਂ, ਮਾਲ ਧਨ ਦੇਖ ਕੇ ਸਾਰੇ ਪਿੰਡ ਨੇ ਇਹਨਾਂ ਨੂੰ ਬਿਰਲੇ ਕੇ ਕਹਿਣ ਲੱਗ ਗਏ। ਸਾਰੇ ਕਹਿਣ, ਇਹਨਾਂ ਉੱਤੇ ਬਾਬਾ ਜੀ ਦੀ ਬੜੀ ਮਿਹਰ ਹੈ, ਜਿਸ ਕਰਕੇ ਇਹ ਬਿਰਲੇ ਸੇਠ ਤਰ੍ਹਾਂ ਧਨੀ ਬਣ ਗਏ ਹਨ। ਇਹ ਬਚਨ ਸੱਤ ਹੋਇਆ ਜੋ ਜੋਗਿੰਦਰ ਸਿੰਘ ਨੇ ਨਾਨਕਸਰ ਗੁਰਮੁਖ ਸਿੰਘ ਭੋਲੇ ਨੂੰ ਕਿਹਾ ਸੀ ਕਿ ਜੇ ਬਾਬਾ ਜੀ ਕਿਰਪਾ ਕਰਨ ਤਾਂ ਬਿਰਲੇ ਵੀ ਬਣ ਸਕਦੇ ਹਾਂ। ਸੰਗਤ ਜੀ, ਗੱਲ ਹੈ ਸਾਰੀ ਸ਼ਰਧਾ ਦੀ। ਇਸੇ ਹੀ ਪਿੰਡ ਵਿੱਚੋਂ ਸਰਦਾਰ ਸੁਦਾਗਰ ਸਿੰਘ ਭਾਈ ਇੰਦਰ ਸਿੰਘ ਦੇ ਲੜਕੇ ਮੁਖਤਿਆਰ ਸਿੰਘ ਨੂੰ ਨਾਨਕਸਰ ਬਾਬਾ ਜੀ ਦੇ ਕੋਲ ਸੇਵਾ ਕਰਨ ਵਾਸਤੇ ਛੱਡ ਆਇਆ। ਇਸ ਸਮੇਂ ਮੁਖਤਿਆਰ ਸਿੰਘ ਦੀ ਉਮਰ 17 ਤੋਂ 18 ਸਾਲ ਦੀ ਹੀ ਸੀ, ਜੋ ਪੱਥਰ ਲਾਉਣ ਵਾਲੇ ਸੇਵਾਦਾਰਾਂ ਵਿੱਚ ਅਤੇ ਲੰਗਰ ਵਿੱਚ ਸੇਵਾ ਕਰਦਾ ਰਿਹਾ। ਇੱਕ ਦਿਨ ਪਿੰਡ ਮੱਲੇਆਣੇ ਦੀ ਸੰਗਤ ਨੇ ਨਾਨਕਸਰ ਆ ਕੇ ਬਾਬਾ ਜੀ ਨੂੰ ਪਿੰਡ ਜਾਣ ਦੀ ਬੇਨਤੀ ਕੀਤੀ। ਬੇਨਤੀ ਕਰਨ ਵਾਲੇ ਇਹ ਸੰਗੀ ਨਾਲ ਸਨ ਸਰਦਾਰ ਸੌਦਾਗਰ ਸਿੰਘ ਜੀ, ਸਰਦਾਰ ਇੰਦਰ ਸਿੰਘ ਜੀ, ਭਾਈ ਜਰਨੈਲ ਸਿੰਘ ਜੀ, ਪਿਤਾ ਕਪੂਰ ਸਿੰਘ ਜੀ, ਭਾਈ ਦਲੀਪ ਸਿੰਘ ਜੀ, ਪਿਤਾ ਥੰਮਣ ਸਿੰਘ ਜੀ, ਪੱਤੀ ਬੁੱਧੂਕੀ ਤੋਂ ਗੁਰਮੇਲ ਸਿੰਘ, ਸੌਣ ਸਿੰਘ, ਉਜਾਗਰ ਸਿੰਘ ਤੇ ਨਿਹੰਗ ਸਿੰਘ ਪਿਆਰਾ ਸਿੰਘ।
ਤੇ ਨਿਹੰਗ ਪਿਆਰਾ ਸਿੰਘ, ਇਹਨਾਂ ਸਾਰਿਆਂ ਨੇ ਬਾਬਾ ਜੀ ਕੋਲ ਬੇਨਤੀ ਕੀਤੀ ਕਿ ਬਾਬਾ ਜੀ, ਕਿਰਪਾ ਕਰਕੇ ਸਾਡੇ ਪਿੰਡ ਮੱਲੇਆਣੇ ਦਰਸ਼ਨ ਦੇਵੋ, ਦੀਵਾਨ ਲਾ ਕੇ ਸੰਗਤਾਂ ਨੂੰ ਤਾਰੋ। ਬਾਬਾ ਜੀ ਨੇ ਇਹਨਾਂ ਦੀ ਬੇਨਤੀ ਮਨਜ਼ੂਰ ਕਰਕੇ ਬਚਨ ਕੀਤਾ ਕਿ 1-2 ਦਿਨਾਂ ਦੇ ਅੰਦਰ ਤੁਹਾਨੂੰ ਜ਼ਰੂਰ ਟਾਈਮ ਦੇਵਾਂਗੇ। ਤਾਂ ਅੱਗੋਂ ਸੰਗਤ ਨੇ ਸੱਤ ਬਚਨ ਕਹਿ ਕੇ ਪਾਸੇ ਹੋ ਕੇ ਰਾਏ ਕਰਕੇ ਜਰਨੈਲ ਸਿੰਘ, ਕਪੂਰ ਸਿੰਘ ਦਾ, ਦਲੀਪ ਸਿੰਘ, ਮੱਲ ਸਿੰਘ, ਗੁਰਮੇਲ ਸਿੰਘ, ਥੰਮਣ ਸਿੰਘ ਦਾ, ਇਹਨਾਂ ਤਿੰਨਾਂ ਨੂੰ ਸੰਗਤ ਕਹਿਣ ਲੱਗੀ, ਤੁਸੀਂ ਤਿੰਨੇ ਇੱਥੇ ਨਾਨਕਸਰ ਠਹਿਰ ਕੇ ਨਾਲ ਕਥਾ ਕੀਰਤਨ ਸੁਣੋ। ਜਦੋਂ ਬਾਬਾ ਜੀ ਆਪਣੇ ਪਿੰਡ ਨੂੰ ਟਾਈਮ ਦਿੱਤਾ, ਉਦੋਂ ਇੱਕ ਦਿਨ ਪਹਿਲਾਂ ਆ ਕੇ ਦੱਸ ਦਿਓ, ਹੁਣ ਅਸੀਂ ਪਿੰਡ ਜਾ ਕੇ ਤਿਆਰੀ ਕਰਦੇ ਹਾਂ। ਇੰਨਾ ਕਹਿ ਕੇ ਸੰਗਤ ਵਾਪਸ ਚਲੀ ਗਈ। ਅਗਲੇ ਦਿਨ ਬਾਬਾ ਜੀ ਜਰਨੈਲ ਸਿੰਘ ਨੂੰ ਕਹਿਣ ਲੱਗੇ, ਤੁਸੀਂ ਪਿੰਡ ਜਾ ਕੇ ਕੱਲ੍ਹ ਨੂੰ 11 ਵਜੇ ਅਸੀਂ ਪਹੁੰਚ ਰਹੇ ਹਾਂ। ਤਾਂ ਜਰਨੈਲ ਸਿੰਘ ਨਾਲਦਿਆਂ ਨੂੰ ਕਹਿਣ ਲੱਗਾ, ਤੁਸੀਂ ਪਿੰਡ ਜਾ ਕੇ ਸੰਗਤ ਨੂੰ ਪਤਾ ਕਰ ਦਿਓ, ਮੈਂ ਕੱਲ੍ਹ ਨੂੰ ਬਾਬਾ ਜੀ ਦੇ ਨਾਲ ਆਵਾਂਗਾ, ਰਾਗੀਆਂ ਵਾਲੇ ਠੇਲੇ ਵਿੱਚ ਬੈਠ ਕੇ ਆਵਾਂਗਾ ਅਤੇ ਜੇ ਕਿਤੇ ਗੱਡੀਆਂ ਵਿੱਚ ਤੇਲ ਪਵਾਉਣ ਦੀ ਥਾਂ ਜਾਂ ਕੋਈ ਹੋਰ ਸੇਵਾ ਦੀ ਲੋੜ ਪੈ ਗਈ ਤਾਂ ਮੈਂ ਕਰਾਂਗਾ। ਭਾਈ ਦਲੀਪ ਸਿੰਘ ਅਤੇ ਭਾਈ ਗੁਰਮੇਲ ਸਿੰਘ ਨੇ ਪਿੰਡ ਆ ਕੇ ਦੱਸਿਆ ਕਿ ਬਾਬਾ ਜੀ ਕੱਲ੍ਹ 5 ਮਾਘ ਨੂੰ 11 ਵਜੇ ਆ ਰਹੇ ਹਨ। ਇੱਧਰ ਅਗਲੇ ਦਿਨ ਨਾਨਕਸਰੋਂ ਬਾਬਾ ਜੀ ਨੇ ਪਿੰਡ ਮੱਲੇਆਣੇ ਜਾਣ ਦੀ ਤਿਆਰੀ ਕੀਤੀ। ਰਾਗੀਆਂ ਨੂੰ ਹੁਕਮ ਕੀਤਾ, ਤੁਸੀਂ ਚੱਲ ਕੇ ਕੀਰਤਨ ਸ਼ੁਰੂ ਕਰੋ, ਅਸੀਂ ਤੁਹਾਡੇ ਮਗਰ ਆ ਰਹੇ ਹਾਂ। ਜਿਸ ਵੇਲੇ ਸਾਰੇ ਰਾਗੀ ਠੇਲੇ ਵਿੱਚ ਬੈਠ ਕੇ ਤੁਰਨ ਲੱਗੇ ਤਾਂ ਭਾਈ ਜਰਨੈਲ ਸਿੰਘ ਨਾਲ ਹੀ ਠੇਲੇ ਵਿੱਚ ਬੈਠਣ ਲੱਗਿਆ ਤਾਂ ਰਾਗੀ ਕਹਿੰਦੇ, ਹਟ ਪਿੱਛੇ, ਤੂੰ ਸਾਡੇ ਰਾਗੀਆਂ ਨਾਲ ਨਹੀਂ ਬੈਠ ਸਕਦਾ। ਭਾਈ ਜਰਨੈਲ ਸਿੰਘ ਕਹਿਣ ਲੱਗਾ, ਮੈਨੂੰ ਪਿੰਡ ਦੀ ਸੰਗਤ ਨੇ ਤੁਹਾਡੀ ਸੇਵਾ ਵਿੱਚ ਛੱਡਿਆ ਹੈ ਕਿ ਤੂੰ ਬਾਬਾ ਜੀ ਅਤੇ ਰਾਗੀਆਂ ਦੇ ਨਾਲ ਆਉਣਾ ਹੈ, ਕਿਉਂਕਿ ਕਿਸੇ ਨਾ ਕਿਸੇ ਚੀਜ਼ ਦੀ ਲੋੜ ਪੈ ਸਕਦੀ ਹੈ। ਤਾਂ ਇੰਦਰ ਸਿੰਘ ਜੋੜੀ ਵਾਲਾ ਕਹਿੰਦਾ, ਸਾਨੂੰ ਕੋਈ ਲੋੜ ਨਹੀਂ ਹੈ, ਅਸੀਂ ਆਪੇ ਪਹੁੰਚ ਜਾਵਾਂਗੇ। ਇਤਨਾ ਕਹਿ ਕੇ ਇਸ ਨੂੰ ਗੱਡੀ ਵਿੱਚ ਬੈਠਣ ਤੋਂ ਰੋਕ ਦਿੱਤਾ। ਡਰਾਈਵਰ ਨੇ ਗੱਡੀ ਤੋਰੀ। ਇਸ ਸਮੇਂ ਪਿੰਡ ਡੱਲੇ ਮੱਲੇ ਜਾਣ ਵਾਸਤੇ ਸੜਕ ਬਣੀ ਨਹੀਂ ਸੀ। ਜਗਰਾਉਂ ਤੋਂ ਅਖਾੜੇ ਦੇ ਪੁਲ ਤੋਂ ਨਹਿਰ ਪੈ ਕੇ ਇਹਨਾਂ ਪਿੰਡਾਂ ਨੂੰ ਜਾਣਾ ਪੈਂਦਾ ਸੀ। ਰਾਗੀਆਂ ਦੀ ਗੱਡੀ ਜਗਰਾਉਂ ਲੰਘ ਕੇ ਅਖਾੜੇ ਦੇ ਪੁਲ ਨੇੜੇ ਪਹੁੰਚੀ ਤਾਂ ਡਰਾਈਵਰ ਗੁੱਜਰ ਸਿੰਘ ਕਹਿੰਦਾ, ਗੱਡੀ ਦਾ ਤੇਲ ਮੁੱਕ ਗਿਆ ਹੈ। ਇਤਨਾ ਕਹਿ ਕੇ ਇੱਥੇ ਪੈਟਰੋਲ ਪੰਪ 'ਤੇ ਗੱਡੀ ਰੋਕ ਲਈ। ਪੈਟਰੋਲ ਪਵਾਉਣ ਵਾਸਤੇ ਡਰਾਈਵਰ ਕੋਲ ਕੋਈ ਪੈਸਾ ਨਹੀਂ ਸੀ ਤਾਂ ਇਹ ਰਾਗੀਆਂ ਨੂੰ ਕਹਿੰਦਾ, ਪਿੱਛੋਂ ਬਾਬਾ ਜੀ ਆ ਰਹੇ ਹਨ, ਉਹਨਾਂ ਦੇ ਕੋਲ ਕੋਈ ਨਾ ਕੋਈ ਸਰਦਾਰ ਹੋਵੇਗਾ, ਉਸ ਨੂੰ ਕਹਿ ਕੇ ਤੇਲ ਪਵਾ ਲਵਾਂਗੇ। ਜਦੋਂ ਭਾਈ ਜਰਨੈਲ ਸਿੰਘ ਨੂੰ ਗੱਡੀ ਵਿੱਚ ਨਾ ਬੈਠਣ ਦਿੱਤਾ ਤਾਂ ਇਹ ਬੜਾ ਉਦਾਸ ਹੋ ਕੇ ਮੇਨ ਗੇਟ ਕੋਲ ਬੋਹੜ ਦੇ ਥੜ੍ਹੇ 'ਤੇ ਬੈਠ ਕੇ ਮਨ ਵਿੱਚ ਕਹਿੰਦਾ, ਬਾਬਾ ਜੀ ਮੇਰੇ ਨਾਲ ਅੱਜ ਚੰਗੀ ਹੋਈ ਹੈ, ਮੈਂ ਤਾਂ ਹੁਣ ਆਪ ਜੀ ਦੇ ਦਰਸ਼ਨ ਬਚਨ ਤੇ ਸਤਸੰਗ ਤੋਂ ਖਾਲੀ ਹੀ ਰਹਿ ਜਾਵਾਂਗਾ, ਕਿਉਂਕਿ ਰਾਗੀਆਂ ਨੇ ਮੈਨੂੰ ਗੱਡੀ ਵਿੱਚ ਬੈਠਣ ਨਹੀਂ ਦਿੱਤਾ। ਮੇਰੇ ਕੋਲ ਹੋਰ ਕੋਈ ਜਾਣ ਦਾ ਸਾਧਨ ਨਹੀਂ ਹੈ। ਇਸ ਤਰ੍ਹਾਂ ਮਨ ਵਿੱਚ ਘਾੜਤਾਂ ਘੜੀ ਜਾਂਦਾ ਹੈ ਤਾਂ ਅੰਤਰਜਾਮੀ ਗਰੀਬ ਨਵਾਜ ਬਾਬਾ ਜੀ ਵੀ ਤਿਆਰ ਹੋ ਕੇ ਤੁਰ ਪਏ। ਜਿਸ ਵੇਲੇ ਗੱਡੀ ਮੇਨ ਗੇਟ ਕੋਲ ਪਹੁੰਚੀ ਤਾਂ ਬਾਬਾ ਜੀ ਨੇ ਜਰਨੈਲ ਸਿੰਘ ਨੂੰ ਵੇਖ ਕੇ ਗੱਡੀ ਰੋਕ ਕੇ ਬਚਨ ਕੀਤਾ, ਮੱਲਿਆਣੀਆਂ, ਤੂੰ ਇੱਥੇ ਕਿਵੇਂ ਬੈਠਾ ਹੈ? ਅਸੀਂ ਤੇਰੇ ਪਿੰਡ ਨੂੰ ਚੱਲੇ ਹਾਂ। ਤਾਂ ਇਹ ਢਿੱਲਾ ਜਿਹਾ ਹੋ ਕੇ ਕਹਿੰਦਾ, ਬਾਬਾ ਜੀ, ਬਾਬਾ ਜੀ, ਸੰਗਤ ਨੇ ਆਪ ਜੀ ਦੀ ਸੇਵਾ ਵਿੱਚ ਛੱਡਿਆ ਸੀ ਕਿ ਕਿਸੇ ਵੀ ਸਮੇਂ ਸੇਵਾ ਦੀ ਲੋੜ ਪੈ ਸਕਦੀ ਹੈ। ਮੈਂ ਰਾਗੀਆਂ ਦੇ ਠੇਲ੍ਹੇ ਵਿੱਚ ਬੈਠਣ ਲੱਗਾ ਸੀ ਤਾਂ ਰਾਗੀਆਂ ਨੇ ਮੈਨੂੰ ਬੈਠਣ ਨਹੀਂ ਦਿੱਤਾ। ਬਾਬਾ ਜੀ ਮਿਹਰ ਦੇ ਘਰ ਵਿੱਚ ਆ ਕੇ ਕਹਿਣ ਲੱਗੇ, ਚੱਲ ਬੈਠ ਸਾਡੀ ਗੱਡੀ ਵਿੱਚ, ਤੈਨੂੰ ਲੈ ਕੇ ਚੱਲੀਏ। ਜਿਸ ਵੇਲੇ ਇਹ ਗੱਡੀ ਵਿੱਚ ਬੈਠਣ ਲੱਗਾ ਤਾਂ ਕੋਲ ਦੋ ਤਿੰਨ ਸਰਦਾਰ ਖੜ੍ਹੇ ਸਨ। ਇਸ ਨੂੰ ਕਹਿਣ ਲੱਗੇ, ਵੇਖੀਂ ਕਿਤੇ ਬਾਬਾ ਜੀ ਦੀ ਗੱਡੀ ਵਿੱਚ ਬੈਠ ਜਾਵੇਂ, ਤੂੰ ਬਾਬਾ ਜੀ ਦੀ ਗੱਡੀ ਵਿੱਚ ਬੈਠਣ ਦੇ ਲਾਇਕ ਨਹੀਂ ਹੈ। ਤਾਂ ਇਹ ਪਿੱਛੇ ਹਟ ਗਿਆ। ਬਾਬਾ ਜੀ ਉਸ ਨੂੰ ਦੁਬਾਰਾ ਕਹਿਣ ਲੱਗੇ, ਛੇਤੀ ਕਰ, ਬੈਠ ਗੱਡੀ ਵਿੱਚ, ਚੱਲੀਏ। ਇਹ ਬਚਨ ਮੰਨ ਕੇ ਗੱਡੀ ਦੇ ਪਿਛਲੇ ਪਾਸੇ ਜਿੱਥੇ ਹਜ਼ੂਰੀ ਸੇਵਾਦਾਰ ਅਤੇ ਪਟਿਆਲੇ ਵਾਲੇ ਰਾਜੇ ਭੁਪਿੰਦਰ ਸਿੰਘ ਦੇ ਕੌਰ ਗਣੇ ਇੰਦਰ ਸਿੰਘ ਜੀ ਬੈਠੇ ਸਨ, ਇਹਨਾਂ ਦੇ ਬਰਾਬਰ ਜਾ ਬੈਠਾ। ਮਨ ਵਿੱਚ ਧੰਨ ਬਾਬਾ ਜੀ, ਧੰਨ ਬਾਬਾ ਜੀ ਕਰ ਰਿਹਾ ਸੀ ਕਿ ਜਿਨ੍ਹਾਂ ਨੇ ਐਡੀ ਕਿਰਪਾ ਕੀਤੀ। ਜਦੋਂ ਬਾਬਾ ਜੀ ਦੀ ਗੱਡੀ ਜਗਰਾਉਂ ਲੰਘੀ ਤਾਂ ਡਰਾਈਵਰ ਨੇ ਬੇਨਤੀ ਕੀਤੀ, ਬਾਬਾ ਜੀ, ਗੱਡੀ ਵਿੱਚ ਪੈਟਰੋਲ ਪਵਾ ਲਈਏ। ਇਸ ਨੇ ਵੀ ਜਿੱਥੇ ਰਾਗੀਆਂ ਦੀ ਗੱਡੀ ਖੜ੍ਹੀ ਸੀ, ਇਸ ਪੈਟਰੋਲ ਪੰਪ 'ਤੇ ਜਾ ਲਾਈ। ਹੁਣ ਦੋਵੇਂ ਗੱਡੀਆਂ ਵਿੱਚ ਤੇਲ ਪਵਾ ਲਿਆ ਤਾਂ ਜਰਨੈਲ ਸਿੰਘ ਡਰਾਈਵਰ ਗੁੱਜਰ ਸਿੰਘ ਨੂੰ ਕਹਿਣ ਲੱਗਾ, ਪਤਾ ਕਰੋ ਕਿੰਨਾ ਬਿੱਲ ਬਣਿਆ ਹੈ, ਕਿਉਂਕਿ ਇਸ ਕੋਲੋਂ ਥੋੜ੍ਹੇ ਜਿਹੇ ਰੁਪਏ ਇੱਕ ਲੀਰ ਵਿੱਚ ਲਪੇਟੇ ਸਨ। ਗੁੱਜਰ ਸਿੰਘ ਨੇ ਪਤਾ ਲੈ ਕੇ ਦੱਸਿਆ, ਕਹਿੰਦਾ 35 ਰੁਪਏ ਦਾ ਬਿੱਲ ਬਣਿਆ ਹੈ। ਇਹ 1960 ਸੰਨ ਦੀ ਗੱਲ ਹੈ ਸੰਗਤ ਜੀ। ਇਸ ਸਮੇਂ ਪੈਟਰੋਲ ਸਸਤਾ ਹੀ ਸੀ। ਸੋ ਡਰਾਈਵਰ ਦੇ 35 ਰੁਪਏ ਦੇ ਬਿੱਲ ਦੱਸਣ 'ਤੇ ਜਕਦੇ ਜਕਦੇ ਨੇ ਲੀਰ ਵਿੱਚੋਂ ਖੋਲ੍ਹ ਕੇ ਰੁਪਏ ਗਿਣੇ ਤਾਂ ਮਾਲਕ ਦੀ ਐਸੀ ਕਿਰਪਾ ਹੋਈ, ਪੂਰੇ 35 ਰੁਪਏ ਨਿਕਲੇ। ਬਿੱਲ ਦੇ ਪੈਸੇ ਤਾਰੇ ਗਏ। ਬਾਬਾ ਜੀ ਉਸ ਵੱਲ ਵੇਖ ਰਹੇ ਸਨ। ਸਾਰੇ ਰਾਗੀ ਵੀ ਵੇਖ ਕੇ ਹੈਰਾਨ ਹੋ ਰਹੇ ਸਨ ਕਿ ਆਪਾਂ ਤਾਂ ਇਹ ਸਿੱਧੇ ਜਿਹੇ ਬੰਦੇ ਨੂੰ ਪਿੱਛੇ ਛੱਡ ਆਏ ਸੀ, ਇਸ ਨੇ ਤਾਂ ਕਿੰਨਾ ਸੋਹਣਾ ਕੰਮ ਕੀਤਾ ਹੈ, ਦੋਵੇਂ ਗੱਡੀਆਂ ਵਿੱਚ ਤੇਲ ਪਵਾ ਦਿੱਤਾ ਹੈ। ਇਹ ਕੱਪੜਾ ਗੁਣ ਦੀ ਗੁਥਲੀ ਹੈ ਜਿਸ ਨੇ ਸਾਰਾ ਬਿੱਲ ਪੂਰਾ ਕਰ ਦਿੱਤਾ ਹੈ, ਇਸ ਨੂੰ ਸਾਂਭ ਕੇ ਰੱਖੀਂ। ਇਹ ਲੀਰ ਭਾਈ ਜਰਨੈਲ ਸਿੰਘ ਨੇ ਅਜੇ ਤੱਕ ਸਾਂਭ ਕੇ ਰੱਖੀ ਹੋਈ ਹੈ। ਸੰਗਤ ਜੀ, ਘਰ ਵਿੱਚ ਉਸ ਦਿਨ ਤੋਂ 9 ਨਿਧੀਆਂ 18 ਸਿੱਧੀਆਂ ਵਰਤ ਰਹੀਆਂ ਹਨ। ਹੁਣ ਇੱਥੋਂ ਜਦੋਂ ਬਾਬਾ ਜੀ ਨੇ ਅੱਗੇ ਮੱਲਿਆਂ ਨੂੰ ਤੁਰਨ ਲੱਗੇ ਤਾਂ ਜਰਨੈਲ ਸਿੰਘ ਨੂੰ ਕਹਿ ਕੇ ਫਿਰ ਗੱਡੀ ਵਿੱਚ ਬਿਠਾ ਲਿਆ।
ਜਰਨੈਲ ਸਿੰਘ ਬਾਬਾ ਜੀ ਦੀ ਗੱਡੀ ਵਿੱਚ ਬੈਠ ਕੇ ਹੱਸ ਕੇ ਬੋਲਿਆ, ਵੇਖੀ ਵੇਖੀ ਬਾਬਾ ਜੀ ਦੀ ਮਿਹਰ, ਗੱਡੀ ਜਾਂਦੀ ਹੈ ਤੁਹਾਡੇ ਤੋਂ ਮੂਹਰੇ। ਜਿਸ ਤਰ੍ਹਾਂ ਇੱਕ ਦੁਨਿਆਵੀ ਗੱਲ ਹੈ ਕਿ ਇੱਕ ਮਖਿਆਲ ਦੀ ਮੱਖੀ ਕਾਰ 'ਤੇ ਜਾ ਬੈਠੀ, ਜੋ ਕਾਰ 100 125 ਕਿਲੋਮੀਟਰ ਦੀ ਰਫ਼ਤਾਰ 'ਤੇ ਚੱਲ ਰਹੀ ਹੈ, ਤਾਂ ਇਹ ਮੱਖੀ ਦੂਜੀਆਂ ਮੱਖੀਆਂ ਨੂੰ ਕਹਿੰਦੀ, ਕਿਉਂ ਭੈਣੇ, ਦੇਖੀ ਮੇਰੀ ਰਫ਼ਤਾਰ। ਰਫ਼ਤਾਰ ਤਾਂ ਤੇਜ਼ ਕਾਰ ਦੀ ਸੀ, ਉਤਨਾ ਹੀ ਤੇਜ਼ੀ ਨਾਲ ਮੱਖੀ ਤੇਜ਼ ਚੱਲ ਰਹੀ ਸੀ। ਇਸ ਤਰ੍ਹਾਂ ਹੀ ਭਾਈ ਜਰਨੈਲ ਸਿੰਘ ਬਾਬਾ ਜੀ ਦੀ ਗੱਡੀ ਵਿੱਚ ਬੈਠੇ ਰਾਗੀਆਂ ਨੂੰ ਕਰਦਾ ਜਾਂਦਾ ਹੈ, ਕਿਉਂ ਤੁਸੀਂ ਤਾਂ ਛੱਡ ਆਏ ਸੀ, ਜਾਂਦੀ ਹੈ ਨਾ ਗੱਡੀ ਧੂੜਾਂ ਪੱਟਦੀ ਤੁਹਾਡੇ ਮੂਹਰੇ ਦੀ। ਇਹ ਹੈ ਮੇਰੇ ਮਾਲਕ ਦੀ ਕਿਰਪਾ। ਰਾਗੀ ਵੀ ਵੇਖ ਕੇ ਬੜਾ ਹੱਸਦੇ ਹਨ ਕਿ ਬਾਬਾ ਜੀ ਵੀ ਸਭ ਦੇ ਮਨਾਂ ਦੀ ਸ਼ਰਧਾ ਪੂਰੀ ਕਰਦੇ ਹਨ। ਇਸ ਨੂੰ ਸਿੱਧੇ ਜਿਹੇ ਬੰਦੇ ਨੂੰ ਹੀ ਆਪਣੀ ਗੱਡੀ ਵਿੱਚ ਬਿਠਾਈ ਜਾਂਦੇ ਹਨ, ਆਪਾਂ ਨੂੰ ਕਦੇ ਨੇੜੇ ਨਹੀਂ ਆਉਣ ਦਿੰਦੇ। ਹੁਣ ਬਾਬਾ ਜੀ ਮੱਲੇਆਣੇ ਪਹੁੰਚੇ। ਅੱਗੋਂ ਸੰਗਤ ਨੇ ਬਾਬਾ ਜੀ ਦਾ ਬਹੁਤ ਨਿੱਘਾ ਸਵਾਗਤ ਕੀਤਾ। ਸੰਗਤ ਜੀ, ਦੀਵਾਨ ਸਕੂਲ ਵਿੱਚ ਲੱਗਿਆ। ਪਿੰਡ ਦਾ ਅਤੇ ਪਾਸੇ ਦੇ ਪਿੰਡਾਂ ਦੀ ਸੰਗਤ ਦਾ ਬਹੁਤ ਭਾਰੀ ਇਕੱਠ ਹੋਇਆ। ਕਥਾ ਕੀਰਤਨ ਦਾ ਵੀ ਬਹੁਤ ਭਾਰੀ ਪ੍ਰਵਾਹ ਚੱਲਿਆ। ਬਾਬਾ ਜੀ ਨੇ ਅੰਮ੍ਰਿਤ ਛਕਣ ਵਾਸਤੇ ਪ੍ਰੇਰਨਾ ਕੀਤੀ। 700 ਪ੍ਰਾਣੀਆਂ ਨੇ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ। ਸੰਗਤ ਜੀ, ਬਾਬਾ ਜੀ ਦੀ ਰਿਹਾਇਸ਼ ਵਾਸਤੇ ਸਕੂਲ ਦੇ ਦੂਸਰੇ ਪਾਸੇ ਸਰਦਾਰ ਇੰਦਰ ਸਿੰਘ ਦੇ ਖੇਤ ਵਿੱਚ ਤੰਬੂ ਲਾਇਆ ਗਿਆ। ਇਸ ਸਮੇਂ ਇਸ ਖੇਤ ਵਿੱਚ ਰੇਹੀ ਅਤੇ ਕੱਲਰ ਬਹੁਤ ਸੀ, ਥੋੜ੍ਹੀ ਕਣਕ ਖੜ੍ਹੀ ਸੀ। ਇੰਦਰ ਸਿੰਘ ਨੇ ਇਹ ਕਣਕ ਹਰੀ ਹੀ ਵੱਢ ਕੇ ਪਾਸੇ ਕਰ ਦਿੱਤੀ। ਸਫਾਈ ਕਰਕੇ ਬਾਬਾ ਜੀ ਵਾਸਤੇ ਤੰਬੂ ਲਗਾ ਦਿੱਤਾ। ਜਿਸ ਵੇਲੇ ਬਾਬਾ ਜੀ ਨੇ ਕਣਕ ਵੱਢੀ ਦੇਖੀ ਤਾਂ ਕਹਿਣ ਲੱਗੇ, ਇੰਦਰ ਸਿਆਂ, ਕੱਚੀ ਕਣਕ ਕਿਉਂ ਵੱਢਣੀ ਸੀ? ਸਰਦਾਰ ਇੰਦਰ ਸਿੰਘ ਕਹਿਣ ਲੱਗਾ, ਬਾਬਾ ਜੀ, ਇਹ ਸਮਾਂ ਕਿਤੇ ਨਿੱਤ ਨਿੱਤ ਮਿਲਦਾ ਹੈ? ਤੁਸੀਂ ਕਿਰਪਾ ਕਰਕੇ ਖੇਤ ਵਿੱਚ ਚਰਨ ਪਾਏ ਹਨ, ਖੇਤ ਵੀ ਤੁਹਾਡਾ, ਕਣਕ ਵੀ ਤੁਹਾਡੀ। ਬਾਬਾ ਜੀ ਨੇ ਇਸ ਦੇ ਪਿਆਰ ਨੂੰ ਵੇਖ ਕੇ ਕਹਿਣ ਲੱਗੇ, ਚਲੋ ਗਾਹਾਂ ਨੂੰ ਜ਼ਿਆਦਾ ਹੋਵੇਗੀ। ਬਾਬਾ ਜੀ ਦਾ ਇਹ ਬਚਨ ਸੱਤ ਹੋਇਆ। ਸੰਗਤ ਜੀ, ਅੱਗੇ ਨੂੰ ਇਸ ਜ਼ਮੀਨ ਵਿੱਚ ਫਸਲ ਚੰਗੀ ਹੋਣ ਲੱਗੀ। ਜੋ ਇੱਥੇ ਕੱਲਰ ਅਤੇ ਰੇਹੀ ਸੀ, ਸਭ ਚੁੱਕੀ ਗਈ। ਜ਼ਮੀਨ ਬਹੁਤ ਸੋਹਣੀ ਬਣ ਗਈ। ਹਰ ਸਾਲ ਫਸਲ ਬਹੁਤ ਚੰਗੀ ਹੁੰਦੀ ਰਹੀ। ਜਦੋਂ ਬਾਬਾ ਜੀ ਮੱਲੇਆਣੇ ਤੋਂ ਇੰਦਰ ਸਿੰਘ ਦੇ ਖੇਤ ਵਿੱਚ ਤੁਰਨ ਲੱਗੇ ਤਾਂ ਇੰਦਰ ਸਿੰਘ ਨੇ ਬਾਬਾ ਜੀ ਨੂੰ ਸੋਹਣਾ ਜੋੜਾ ਭੇਟ ਕੀਤਾ ਅਤੇ ਬੇਨਤੀ ਕਰਕੇ ਬਾਬਾ ਜੀ ਵਾਲਾ ਜੋੜਾ ਆਪ ਦੇ ਕੋਲ ਰੱਖ ਲਿਆ। ਇਸ ਦੇ ਲੜਕੇ ਮੁਖਤਿਆਰ ਸਿੰਘ ਨੇ ਨਾਨਕਸਰ ਬਾਬਾ ਜੀ ਕੋਲੋਂ ਸੇਵਾ ਕਰਕੇ ਪਿੰਡ ਮੱਲੇਆਣੇ ਆ ਕੇ ਗੁਰਦੁਆਰੇ ਦੀ ਸੇਵਾ ਸ਼ੁਰੂ ਕਰ ਦਿੱਤੀ। ਬਹੁਤ ਹੀ ਸੋਹਣਾ ਗੁਰਦੁਆਰਾ ਬਣਾ ਕੇ ਇੱਕ ਪਾਸੇ ਵੱਡਾ ਕਮਰਾ ਬਣਾ ਕੇ ਧੰਨ ਧੰਨ ਬਾਬਾ ਈਸ਼ਰ ਸਿੰਘ ਜੀ ਦਾ ਆਸਣ ਲਾ ਕੇ ਵਿੱਚ ਸਰੂਪ ਰੱਖ ਕੇ ਕੋਲ ਬਾਬਾ ਜੀ ਦਾ ਜੋੜਾ ਰੱਖਤਾ, ਜੋ ਇਸ ਦੇ ਪਿਤਾ ਜੀ ਨੇ ਸਰਦਾਰ ਇੰਦਰ ਸਿੰਘ ਜੀ ਨੂੰ ਮਿਲਿਆ ਸੀ।
ਜੋੜੇ ਉੱਤੇ ਸੰਤ ਮੁਖਤਿਆਰ ਸਿੰਘ ਨੇ ਚਾਂਦੀ ਅਤੇ ਸੋਨਾ ਜੜਾ ਦਿੱਤਾ। ਇਹ ਗੱਲ ਹੈ ਸੰਗਤ ਜੀ ਸ਼ਰਧਾ ਦੀ। ਮੁਖਤਿਆਰ ਸਿੰਘ ਅਤੇ ਬਾਬਾ ਜੀ ਮੁਖਤਿਆਰ ਸਿੰਘ ਉੱਤੇ ਬਾਬਾ ਜੀ ਦੀ ਮਿਹਰ ਹੋਈ। ਇਹ ਕਈ ਬਾਹਰਲੇ ਮੁਲਕਾਂ Dubai, Kuwait, Turkey, Malaysia, Lebanon, Singapore, Thailand ਜਾਂਦਾ ਰਿਹਾ, ਜਿਸ ਕਰਕੇ ਉਸਨੇ ਪਿੰਡ ਦੇ ਗੁਰਦੁਆਰੇ ਦੀ ਸੇਵਾ ਬਹੁਤ ਸੋਹਣੀ ਕਰਾਈ। ਬਾਬਾ ਈਸ਼ਰ ਸਿੰਘ ਜੀ ਦੇ ਜਨਮ ਦਿਨ ਅਤੇ ਬਰਸੀ ਮਸਕਟ ਦੀ ਸੰਗਤ ਭਾਈ ਗੁਰਚਰਨ ਸਿੰਘ ਅਤੇ ਪਿੰਡ ਦੀ ਸੰਗਤ ਨਾਲ ਮਿਲ ਕੇ ਮਨਾਉਂਦਾ ਰਿਹਾ। ਦਾਸ ਨੂੰ ਕਈ ਵਾਰ ਜਥੇ ਸਮੇਤ ਜਾ ਕੇ ਕਥਾ ਕੀਰਤਨ ਕਰਵਾਇਆ ਅਤੇ ਕਾਫੀ ਗਿਣਤੀ ਵਿੱਚ ਸੰਗਤ ਨੂੰ ਅੰਮ੍ਰਿਤ ਵੀ ਛਕਾਇਆ। ਇਸੇ ਹੀ ਪਿੰਡ ਮੱਲੂ ਕੇ ਲਾਣੇ ਵਿੱਚੋਂ ਸਰਦਾਰਾ ਸਿੰਘ ਦਾ ਲੜਕਾ ਪ੍ਰੀਤਮ ਸਿੰਘ ਵੀ ਕੁਝ ਚਿਰ ਨਾਨਕਸਰ ਬਾਬਾ ਜੀ ਕੋਲ ਰਹਿ ਕੇ ਸੇਵਾ ਕਰਦਾ ਰਿਹਾ। ਸੋ ਸੰਗਤ ਜੀ, ਇਹ ਸਾਖੀ ਇੱਥੇ ਹੀ ਸਮਾਪਤ ਹੁੰਦੀ ਹੈ। ਇਹ ਸਾਖੀ ਵਿੱਚੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਸੰਗਤ ਜੀ, ਪੂਰਨ ਮਹਾਂਪੁਰਖ ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਜਿਹੜੇ ਕਿ ਘਟ ਘਟ ਦਿਲਾਂ ਦੀਆਂ ਜਾਣਦੇ ਹਨ। ਸੰਗਤ ਜੀ, ਮਹਾਂਪੁਰਖਾਂ ਦੀ ਜਿਹੜੀ ਸੰਗਤ ਅਤੇ ਸੇਵਾ ਬੰਦੇ ਨੂੰ ਬਹੁਤ ਬਰਕਤਾਂ ਦਿੰਦੀ ਹੈ। ਇਸ ਸਾਖੀ ਤੋਂ ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਸੰਗਤ ਜੀ, ਚੰਗੇ ਮਹਾਂਪੁਰਖ ਦੀ ਸੰਗਤ ਕਰੋ। ਧੰਨ ਧੰਨ ਪਿਆਰੇ ਬਾਬਾ ਈਸ਼ਰ ਸਿੰਘ ਜੀ ਮਹਾਰਾਜ, ਧੰਨ ਧੰਨ ਪਿਆਰੇ ਬਾਬਾ ਨੰਦ ਸਿੰਘ ਜੀ ਮਹਾਰਾਜ, ਪੂਰਨ ਮਹਾਂਪੁਰਖ। ਸੰਗਤ ਕਰੋ, ਨਾਨਕਸਰ ਦੀ ਸੇਵਾ ਕਰੋ, ਗੁਰੂ ਘਰ ਦੀ ਸੇਵਾ ਕਰੋ। ਸੰਗਤ ਜੀ, ਪੱਕੇ ਨਿਤਨੇਮੀ ਬਣੋ, ਖੰਡੇ ਬਾਟੇ ਦੀ ਅੰਮ੍ਰਿਤ ਛਕੋ। ਸੋ ਸੰਗਤ ਜੀ, ਆਪ ਜੀ ਦੇ ਨਾਲ ਸਾਖੀ ਸਾਂਝੇ ਕਰਦਿਆਂ ਹੋਇਆਂ ਜੇ ਕੋਈ ਭੁੱਲ ਹੋ ਗਈ, ਦੋਵੇਂ ਹੱਥ ਜੋੜ ਕੇ ਆਪ ਜੀ ਤੋਂ ਮਾਫੀ ਮੰਗਦੇ ਹਾਂ। ਆਪ ਗੁਰੂ ਕੀ ਪਿਆਰੀ ਸੰਗਤ ਬਖਸ਼ਣਹਾਰ ਹੋ, ਬਖਸ਼ਣਯੋਗ ਹੋ, ਮਾਫ ਕਰ ਦੇਣਾ ਅਤੇ ਇਸ ਸਾਖੀ ਨੂੰ ਅੱਗੇ ਸ਼ੇਅਰ ਜ਼ਰੂਰ ਕਰਨਾ ਤਾਂ ਕਿਸੇ ਹੋਰ ਵੀ ਸੰਗਤ ਦਾ ਭਲਾ ਹੋ ਸਕੇ। ਸੰਗਤ ਜੀ, ਦੋਵੇਂ ਹੱਥ ਜੋੜ ਕੇ ਗੁਰੂ ਜੀ ਕੀ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ, ਮੈਲ ਕੋਈ ਪੁੱਟ ਅਗ ਹਰੇ, ਨਿਰਮਲ ਭਏ ਚੀਤਾ। ਮਹਿਮਾ ਸਾਧੂ ਸੰਗ ਕੀ ਸੁਨੋ। ਮੇਰੇ ਮੀਤਾ।